ਮੈਨੂੰ ਸੁਣ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੈਸਮੀਨ ਕੌਰ ਬਰਾੜ ਹੈ ਤੇ ਮੈਂ ਲੁਧਿਆਣੇ ਜ਼ਿਲ੍ਹੇ ਦੀ ਮਾਛੀਵਾੜਾ ਸ਼ਹਿਰ ਦੀ ਵਸਨੀਕ ਹਾਂ ਤੇ ਅੱਜ ਸਿਡਨੀ ਵਿਖੇ ਮੈਨੂੰ ਮਿਸ ਧੀ ਪੰਜਾਬ ਦੀ ਆਸਟ੍ਰੇਲੀਅਨ ਪੰਜਾਬਣ ਦਾ ਖਿਤਾਬ ਮਿਲਿਆ। ਇਸ ਲਈ ਮੈਂ ਆਪਣੇ ਆਪ ਨੂੰ ਬਹੁਤ ਹੀ ਵਡਭਾਗੀ ਸਮਝਦੀ ਹਾਂ ਕਿ ਮੈਂ ਐਡੇ ਵਧੀਆ ਹੀ ਸੱਭਿਆਚਾਰ ਦੀ ਧੀ ਹਾਂ। ਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਮਾਂ-ਬਾਪ ਦਾ, ਜਿਨ੍ਹਾਂ ਨੇ ਮੈਨੂੰ ਐਡੀ ਵਧੀਆ ਸਿੱਖਿਆ ਪਾਈ ਤੇ ਆਪਣੇ ਸੱਭਿਆਚਾਰ ਦੀਆਂ ਜੜ੍ਹਾਂ ਨਾਲ ਜੋੜ ਕੇ ਰੱਖਿਆ। ਫਿਰ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਮੀਡੀਆ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਮੇਰੀ ਆਵਾਜ਼ ਨੂੰ ਅੱਗੇ ਲੈ ਕੇ ਆਏ। ਤੇ ਮੈਂ ਕਹਿਣ ਠੀਕ ਹੈ, ਮੈਂ ਮੰਨ ਲੈ ਮੰਨਦੀ ਹਾਂ ਕਿ ਆਪਾਂ ਸਾਰੇ ਹੀ ਬਾਹਰਲੇ ਮੁਲਕਾਂ ਵੱਲ ਰੁਖ ਕਰ ਰਹੇ ਹਾਂ, ਪਰ ਇਹਦਾ ਮਤਲਬ ਇਹ ਤੇ ਨਹੀਂ ਹੈ ਨਾ ਕਿ ਅਸੀਂ ਆਪਣੇ ਪੰਜਾਬ ਦੀਆਂ ਜੜ੍ਹਾਂ ਨਾਲ ਨਾ ਜੁੜੀਏ ਤੇ ਉਹਨਾਂ ਤੋਂ ਵੱਖ ਹੋਈਏ। ਅਸੀਂ ਇੱਥੇ ਆ ਰਹੇ ਹਾਂ, ਇੱਥੇ ਦੀ ਧਰਤੀ ਨਾਲ ਜੁੜ ਰਹੇ ਹਾਂ, ਪਰ ਅਸੀਂ ਆਪਣੇ ਪੰਜਾਬ ਦੀ ਖੁਸ਼ਬੂ ਨੂੰ ਤਾਂ ਨਹੀਂ ਭੁੱਲ ਸਕਦੇ ਨਾ। ਸਾਡਾ ਐਡਾ ਵਧੀਆ ਪਹਿਰਾਵਾ, ਐਡੀ ਵਧੀਆ ਬੋਲ ਬਾਣੀ, ਇਹ ਇਸ ਨੂੰ ਜਿਉਂਦਾ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੈ। ਠੀਕ ਹੈ, ਅਸੀਂ ਇੱਥੇ ਆਏ ਹਾਂ, ਸਾਨੂੰ ਇੱਥੇ ਦਾ ਪਹਿਰਾਵਾ ਵੀ ਅਪਣਾਉਣਾ ਹੈ, ਪਰ ਅਸੀਂ ਆਪਣੇ ਪਹਿਰਾਵੇ ਨੂੰ ਸ਼ਰਮਿੰਦਾ ਕਰੀਏ, ਆਪਾਂ ਇਸ 'ਤੇ ਆਪਣੇ ਆਪ ਨੂੰ ਬੜਾ ਹੀ ਛੋਟਾ ਮਹਿਸੂਸ ਕਰੀਏ, ਇਹ ਵੀ ਸਹੀ ਨਹੀਂ ਹੈ। ਜੇ ਅੱਜ ਅਸੀਂ ਹੀ ਆਪਣੇ ਸੱਭਿਆਚਾਰ ਦੀ ਨੂੰ ਅੱਗੇ ਨਹੀਂ ਲੈ ਕੇ ਆਵਾਂਗੇ, ਇਸ ਦੀ ਅਸੀਂ ਵਡਭਾਗੀ ਨਹੀਂ ਕਰਾਂਗੇ ਤੇ ਇਸ ਤੋਂ ਸ਼ਰਮਿੰਦਾ ਹੋਵਾਂਗੇ, ਤੇ ਫਿਰ ਹੋਰ ਕੌਣ ਹੀ ਸਾਡਾ ਸੱਭਿਆਚਾਰ ਜੀਏਗਾ ਤੇ ਹੋਰ ਕੌਣ ਹੀ ਇਸ ਨੂੰ ਅੱਗੇ ਲੈ ਕੇ ਆਉਣਾ ਚਾਹੇਗਾ। ਇਸ ਨਾਲ ਹੀ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਫਲ ਹੋਵੋ, ਅੱਗੇ ਵਧੋ, ਉਡਾਣ ਭਰੋ, ਪਰ ਆਪਣੇ ਸੱਭਿਆਚਾਰ ਦੀਆਂ ਜੜ੍ਹਾਂ ਨਾਲੋਂ ਵੱਖ ਨਾ ਹੋਵੋ, ਉਸ ਨੂੰ ਵੀ ਅੱਗੇ ਨਾਲ ਲੈ ਕੇ ਆਓ ਨਾਲ ਦੀ ਨਾਲ। ਮੈਂ ਇੱਥੇ ਸਟੂਡੈਂਟ ਹਾਂ ਤੇ ਮੈਂ ਇਸ ਮੁਕਾਮ 'ਤੇ ਪਹੁੰਚੀ ਹਾਂ ਸਾਲ ਦੇ ਵਿੱਚ ਹੀ, ਤੇ ਮੈਂ ਇਸ ਲਈ ਬਹੁਤ ਹੀ ਮਾਣ ਮਹਿਸੂਸ ਕਰਦੀ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਮੈਂ ਆਪਣੇ ਸੱਭਿਆਚਾਰ ਨੂੰ ਅੱਗੇ ਲੈ ਕੇ ਆ ਸਕਾਂ। ਇਸ ਲਈ ਮੈਂ ਸਾਰਿਆਂ ਨੂੰ ਹੀ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਆਪਣਾ ਅੱਗੇ ਆਓ, ਆਪਣੇ ਪਹਿਰਾਵੇ ਨੂੰ, ਆਪਣੇ ਪੰਜਾਬ ਤੇ ਆਪਣੇ ਪੰਜਾਬੀਅਤ ਨੂੰ ਇੱਕ ਪਹਿਚਾਣ ਦੇਵੋ। ਤੁਸੀਂ ਬਾਹਰਲਾ ਪਹਿਰਾਵਾ ਵੀ ਅਪਣਾਓ, ਪਰ ਆਪਣੇ ਪੰਜਾਬੀਅਤ ਨੂੰ ਨਾ ਭੁੱਲੋ, ਆਪਣੇ ਪੰਜਾਬ ਨੂੰ ਨਾ ਭੁੱਲੋ। ਧੰਨਵਾਦ ਜੀ।